500 ਰੁਪਏ ਦੇ ਦੋ ਟੌਪ ਦੇ ਰਹੇ ਆ, ਉਹ ਵੀ ਟਾਈ ਐਂਡ ਡਾਈ ਵਾਲੇ।
ਸਰ, 250 ਦੇ ਵਿੱਚ ਇੱਕ ਟੌਪ?
ਹਾਂਜੀ, ਇਹ ਤੇ ਫ੍ਰੀ ਸ਼ਿਪਿੰਗ ਨਾਲ ਹੈਗੀ ਮੈਡਮ ਜੀ, ਜਿਹੜਾ ਸਾਡਾ ਪੇਜ ਫੋਲੋ ਕਰਕੇ ਆਉਂਦਾ ਵਾ। ਆਹ ਜਿਹੜੀ ਚੀਜ਼ਾਂ ਜੇ ਨਾ, ਯਕੀਨ ਮੰਨ ਕੇ ਜਾਣਾ, ਸਪੈਸ਼ਲ ਗਾਹਕ ਦੂਰੋਂ ਦੂਰੋਂ ਸਾਡੇ ਕੋਲ ਲੈਣ ਆਉਂਦਾ ਜੇ। 500 ਰੁਪਏ ਦੀਆਂ ਦੋ ਟੀ-ਸ਼ਰਟਾਂ ਕਸਟਮਰ ਨੂੰ ਪੈਂਦੀਆਂ ਜੇ। 1100 ਰੁਪਏ ਸੂਟ 555 ਰੁਪਏ ਦਾ, ਇੰਪੋਰਟਡ ਮੈਡਮ ਜੀ, ਇੰਪੋਰਟਡ ਲਗਜ਼ਰੀ ਬ੍ਰਾਂਡ ਬੈਲਮੈਂਟਨ, ਨਾਮੀ ਬ੍ਰਾਂਡ। 395 ਰੁਪਏ ਚ ਕੋਟ ਸੈੱਟ ਮਿਲਦਾ ਗਾਹਕ ਨੂੰ, ਪੂਰਾ ਲੌਂਗ ਵਾਲਾ, ਉਹ ਵੀ ਲੀਲਨ ਕੱਪੜੇ 'ਚ ਮੈਡਮ ਜੀ। ਫਿਰ ਡਿਜ਼ਾਈਨ ਇੱਕ ਨਹੀਂ ਜੇ, ਇਹ 'ਚ ਚਾਰ ਪੰਜ ਡਿਜ਼ਾਈਨ ਆ। ਆਫਰ ਸਿਰਫ ਰੱਖੜੀ ਤੱਕ ਹੈਗੀ ਆ, ਜਿਹੜਾ ਆ ਗਿਆ ਆ ਗਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ। 600 ਰੁਪਏ ਦੇ ਦੋ ਲੋਅਰ।
ਕਿੰਨੇ ਦੇ?
600 ਰੁਪਏ ਦੇ ਦੋ ਮੈਡਮ ਜੀ, 600 ਰੁਪਏ ਦੇ ਦੋ। ਡਿਜ਼ਾਈਨ ਵੇਖੋ ਕਿੰਨੇ ਪਿਆਰੇ ਜੀ। 2-2000 ਰੁਪਏ ਪੈਂਟ 1000 1000 ਰੁਪਏ 'ਚ, 1000 ਵਾਲੀ ਪੈਂਟ 500 ਰੁਪਏ ਦੇ ਵਿੱਚ।
ਸਰ, ਆਹ ਵਾਲੀ
5-500 ਰੁਪਏ ਦੇ ਵਿੱਚ ਡੈਨਮ ਦੀਆਂ ਪੈਂਟਾਂ ਮੈਡਮ ਜੀ, ਉਹ ਵੀ ਇੰਪੋਰਟਡ, ਉਹ ਵੀ ਲਗਜ਼ਰੀ ਬ੍ਰਾਂਡਾਂ ਦੇ ਵਿੱਚ। ਇਹਦੇ ਵਿੱਚ ਵੀ 50-50% ਦੀ ਆਫ ਆ। ਇੱਧਰ ਚੈੱਕ ਕਰੋ, ਸ਼ਰਾਰਿਆਂ ਗਰਾਰਿਆਂ ਵਾਲੇ ਡਿਜ਼ਾਈਨ ਮੈਡਮ ਜੀ, 15-1500 ਰੁਪਏ ਦੇ ਵਿੱਚ।
ਸਰ, ਆਹ ਇੰਨਾ ਸੋਹਣਾ।
ਦੇ ਦੇਣੇ ਆ। ਵਧੀਆ ਕੁਆਲਿਟੀ ਸ਼ਰਟ 395 ਰੁਪਏ ਤੋਂ ਸ਼ੁਰੂ ਹੋ ਜਾਂਦੀ ਆ ਤੇ 595 ਤੱਕ ਖਤਮ ਹੋ ਜਾਂਦੀ ਆ, ਜਿਹੜੀ ਬਾਜ਼ਾਰ 'ਚ 2000 ਰੁਪਏ ਦੀ ਕੱਲੀ ਸ਼ਰਟ ਵਿਕਦੀ ਆ। ਇਹ ਮਲਾਈ ਵਾਲਾ ਨਾਈਟ ਸੂਟ ਮੈਡਮ ਜੀ, ਸਿਰਫ 500 ਦੇ ਦੋ ਦੇ ਰਹੇ ਆ।
ਸਰ, ਸਿਰਫ 250 ਦੇ ਵਿੱਚ?
ਹਾਂਜੀ, ਇਹ ਅਸੀਂ ਆਪਣੇ ਇੰਸਟਾਗ੍ਰਾਮ ਤੇ ਵੀ ਇਹਦੀ ਵੀਡੀਓ ਪਾਈ ਆ ਸ਼ਾਹ ਵੈਸਟਰਨ ਵੇਅਰ ਦੇ ਉੱਤੇ ਵੀ ਜਾ ਕੇ ਕਸਟਮਰ ਬੁੱਕ ਕਰਾਉਂਦੇ ਆ ਜੇ। ਅਸੀਂ ਆਨਲਾਈਨ ਵੀ ਇਹਦੀ ਬੁਕਿੰਗ ਲੈ ਰਹੇ। 695 ਰੁਪਏ 'ਚ ਕੋਟ ਸੈੱਟ, ਉਹ ਵੀ ਬੈਲਮੈਂਟਨ ਦਾ ਬ੍ਰਾਂਡ ਦਾ, ਮਿੱਲਾਂ ਦਾ। ਹਜ਼ਾਰ ਹਜ਼ਾਰ ਰੁਪਏ ਵਿੱਚ ਗਾਊਨ ਦੇ ਦੇਣੇ। ਗੱਲ ਇੱਥੇ ਨਹੀਂ ਮੁੱਕਣੀ, 50 ਗਿਫਟ ਜਿਹੜੇ ਬਿਲਕੁਲ ਫ੍ਰੀ ਦੇਣੇ ਆ। ਸਿਰਫ ਕਰਨਾ ਕੀ ਹੈ, ਵੀਡੀਓ ਨੂੰ ਸ਼ੇਅਰ ਤੇ ਆਪਣੇ ਸ਼ਹਿਰ ਦਾ ਨਾਲ ਨਾਂ ਲਿਖ ਦੇਣਾ ਕਮੈਂਟਾਂ ਦੇ ਵਿੱਚ।
ਸਰ, ਭਾਵੇਂ ਕੋਈ ਤੁਹਾਡੀ ਦੁਕਾਨ ਤੋਂ ਸੂਟ ਲਵੇ ਚਾਹੇ ਨਾ ਲਵੇ, ਤੁਸੀਂ ਉਹਨਾਂ ਨੂੰ ਵੀ ਗਿਫਟ?
ਉਹਨਾਂ ਨੂੰ ਵੀ ਭੇਜ ਦੇਣੇ, ਬਸ ਵੀਡੀਓ ਸ਼ੇਅਰ ਕਰਨ। ਸਾਰੀ ਦੁਕਾਨ ਤੇ 50-50% ਦੀ ਆਫ ਲੱਗੀ ਹੈ। ਸ਼ਾਹ ਵੈਸਟਰਨ ਵੇਅਰ ਸਾਡਾ ਕਾਊਂਟਰ ਹੈਗਾ ਵਾ। ਆਹ ਡਰੈਸਾਂ ਚੈੱਕ ਕਰ ਲਓ, ਮਿਲਦੀਆਂ ਕਿਤੇ 2-2000 ਰੁਪਏ ਦੀਆਂ ਡਰੈਸਾਂ? ਮੈਡਮ ਜੀ, 5-5000 ਰੁਪਏ ਦੇ ਵਿੱਚ ਪਹੁੰਚੂ ਵਾਲੇ ਡਿਜ਼ਾਈਨ ਆ। ਇੱਕ ਡਿਜ਼ਾਈਨ ਇੱਧਰ ਚੈੱਕ ਕਰ ਲਓ, ਕਿੰਨੀ ਡਿਜ਼ਾਈਨਿੰਗ, ਕਿੰਨੀ ਵੈਰਾਈਟੀ ਆ। ਹਜ਼ਾਰ ਦੀਆਂ ਪੈਂਟਾਂ 4-4000 ਰੁਪਏ ਦੀਆਂ ਵਿਕਦੀਆਂ, 15-1500 ਰੁਪਏ ਦੇ ਦਿੰਦੇ, 50 ਨਾਲੋਂ ਵੀ ਇਹਦੀ ਲੈਸ ਵੱਧ ਹੈਗੀ ਜੇ।
ਤੇ ਸਰ, ਆਹ ਡਰੈਸਾਂ ਵੀ ਬਹੁਤ ਮਹਿੰਗੀਆਂ ਹੋਣੀਆਂ।
ਮੈਡਮ, 5-500 ਰੁਪਏ ਦੇ ਵਿੱਚ, 4-400 ਰੁਪਏ ਦੇ ਵਿੱਚ ਡਰੈਸਾਂ ਦੇ ਦੇਣੀਆਂ, ਮਿੱਡੀਆਂ ਦੇ ਦੇਣੀਆਂ ਮੈਡਮ ਜੀ। ਇਹ ਸਭ ਤੇ 50-50% ਦੀ ਲੈਸ ਲੱਗੀ ਆ। ਆਹ ਚੈੱਕ ਕਰ ਲਓ, ਬਾਰਕੋਡ ਦੇ 50% ਫਲੈਟ ਲੈਸ ਆ। 1070 ਰੁਪਏ ਸੂਟ 535 ਰੁਪਈਆਂ 'ਚ ਜੀ। ਇਹਦੇ ਪੇਜ ਦਾ ਨਾਂ ਜੀ ਸ਼ਾਹ ਕਿਡਜ਼ ਵੇਅਰ ਆ। ਜਿਹਨੇ ਵੀ ਵੈਰਾਈਟੀ ਵੇਖਣੀ, ਇਸ ਕਾਊਂਟਰ ਤੇ ਪੇਜ ਤੇ ਜਾ ਕੇ ਵੇਖ ਸਕਦਾ ਵਾ। ਫਿਰ ਗੱਲ ਇੱਥੇ ਨਹੀਂ ਮੁੱਕਣੀ, ਹਰ ਇੱਕ ਕਸਟਮਰ ਨੂੰ 5000 ਰੁਪਏ ਦੀ ਸ਼ਾਪਿੰਗ ਤੇ ਕੰਪਲਸਰੀ ਗਿਫਟ ਵੀ ਦੇਣਾ ਨਾਲ। ਚਾਹੇ ਇਹ ਤੋਂ 1000 ਦੀ ਸ਼ਾਪਿੰਗ ਕਰ ਲਓ, ਦੋ ਦੀ ਕਰ ਲਓ, ਚਾਹੇ 500 ਦੀ ਉੱਧਰੋਂ ਕਰ ਲਓ, 1000 ਦੀ ਉੱਧਰ ਕਰ ਲਓ, ਟੋਟਲ ਸਾਰੇ ਕਾਊਂਟਰਾਂ ਤੋਂ ਘੁੰਮ ਕੇ ਸਿਰਫ 5000 ਦੀ ਸ਼ਾਪਿੰਗ ਕਰਨੀ ਆ ਤੇ ਕੰਪਲਸਰੀ ਗਿਫਟ ਹਰ ਇੱਕ ਗਾਹਕ ਨੂੰ ਦੇਣਾ ਹੀ ਦੇਣਾ ਮੈਡਮ ਜੀ।
ਸਰ, ਜਿਹੜੇ ਮਰਜ਼ੀ ਕਾਊਂਟਰ ਤੋਂ ਸ਼ਾਪਿੰਗ ਕਰਕੇ ਆ
ਜਿਹੜੇ ਮਰਜ਼ੀ ਕਾਊਂਟਰ ਤੋਂ ਕਰ ਲਓ, 5000 ਰੁਪਏ ਸ਼ਾਪਿੰਗ ਤੇ ਇਹ ਵੀ ਆਪਾਂ ਰੱਖੜੀ ਤੱਕ ਆਫਰ ਲਾਈ। ਚੈੱਕ ਕਰੋ, ਸਾਰੇ ਹੈਂਡ ਦੇ ਪੀਸ ਹੈਗੇ ਜੇ, 8-800, 6-600, 7-700 ਰੁਪਏ 'ਚ।
ਸਰ, ਆਹ ਇੰਨਾ ਸੋਹਣਾ 600 ਦੇ ਵਿੱਚ?
ਮੈਡਮ, ਹੈਂਡ ਵਰਕ ਦੇ ਫੈਂਸੀ ਪੀਸ ਆ ਇਹ ਤੇ ਸਿਰਫ 50% ਦੀ ਆਫ ਆਪਾਂ ਸਾਰੀ ਦੁਕਾਨ ਤੇ ਸਾਰੇ ਕਾਊਂਟਰਾਂ ਤੇ ਲਾਤੀ ਆ। ਸ਼ਾਹ ਜੈਂਟਸ ਵੇਅਰ ਆ, ਇਹ ਤੇ ਸਾਡਾ ਬਹੁਤ ਮਸ਼ਹੂਰ ਕਾਊਂਟਰ ਆ।
ਹਾਂਜੀ ਸਰ, ਮੈਂ ਇਹਦਾ ਨਾਮ ਵੀ ਬਹੁਤ ਵਾਰ ਸੁਣਿਆ ਹੋਇਆ।
ਅੱਛਾ ਜੀ।
ਮੇਰਾ ਬ੍ਰਦਰ ਵੀ ਇੱਥੋਂ ਸ਼ਾਪਿੰਗ ਕਰਕੇ ਗਿਆ ਆ।
ਮੈਡਮ, ਬ੍ਰਦਰ ਨੂੰ ਪੁੱਛ ਕੇ ਵੇਖਿਓ ਕਿੰਨੀ ਹੰਢੀ ਉਹਦੀ ਟੀ-ਸ਼ਰਟ ਆ। 500 ਰੁਪਏ ਦੀ ਇੱਕ ਵੇਚੀ ਆ, ਹੁਣ 500 ਰੁਪਏ ਦੀਆਂ ਦੋ ਵੇਚਦੇ ਪਏ ਆ।